ਬਾਬਾ ਸੁਖਦੇਵ ਸਿੰਘ ਬੇਦੀ, ਗੁਰੂ ਨਾਨਕ ਸਾਹਿਬ ਦੀ ਸੋਲ੍ਹਵੀਂ ਅੰਸ਼ ਬੰਸ।
ਆਫ ਸਵਰਗਵਾਸੀ ਸਵਰਨ ਸਿੰਘ ਦਕੋਏ ਤੋਂ ਨੇ, ਇਹ ਵਿਧਵਾ ਨੇ, ਮਦਦ ਕਰ ਸਕਦੇ ਹੋ ਕਰ ਲੈਣ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਬੀਬਾ ਦਰਸ ਕੌਰ ਜੋ ਬੰਬੇ ਤੋਂ ਨਿਵਾਸੀ ਨੇ, ਉਹਨਾਂ ਨੇ ਵੀਹ ਹਜ਼ਾਰ ਰੁਪਏ ਦਾ ਫੰਡ ਭੇਜਿਆ ਸਾਨੂੰ ਕੁਝ ਦਿਨ ਹੋਏ, ਔਰ ਅਸੀਂ ਮਹਿਸੂਸ ਕੀਤਾ ਕਿ ਜਿੱਥੇ ਜ਼ਿਆਦਾ ਲੋੜਵੰਦੀ ਹੈ ਉਹਨਾਂ 'ਚ ਡਿਸਟਰੀਬਿਊਟ ਕਰੀਏ, ਜਿਨ੍ਹਾਂ ਨੂੰ ਇਹਨਾਂ ਨੂੰ ਨਾ ਤੇ ਸਰਕਾਰ ਨੇ ਕੋਈ ਸਹਾਇਤਾ ਦੇਣੀ ਹੈ ਤੇ ਨਾ ਹੀ ਪਿੰਡ ਵਾਲਿਆਂ ਵੱਲੋਂ, ਕਿਉਂਕਿ ਇਹ ਘਰਾਂ 'ਚ ਬੈਠੇ ਨੇ, ਮਕਾਨ ਇਹਨਾਂ ਦੇ ਚੋ ਰਹੇ ਨੇ, ਕਈ ਵਿਧਵਾ ਨੇ, ਕੋਈ ਕਾਰੋਬਾਰ ਨਹੀਂ ਹੈਗਾ। ਤੇ ਇਸ ਕਰਕੇ ਜਿਹੜੇ ਲੋੜਵੰਦ ਪਰਿਵਾਰ ਨੇ ਅਸੀਂ ਉਹਨਾਂ 'ਚ ਡਿਸਟਰੀਬਿਊਟ ਥੋੜ੍ਹੇ ਬਹੁਤ ਕਰ ਰਹੇ ਹਾਂ ਤਾਂ ਕਿ ਉਹਨਾਂ ਨੂੰ ਮਾਲੀ ਮਦਦ ਥੋੜ੍ਹੀ ਬਹੁਤੀ ਮਿਲ ਸਕੇ ਤੇ ਉਹ ਆਪਣਾ ਕਾਰੋਬਾਰ ਚਲਾ ਸਕਣ। ਸੋ ਸਭ ਤੋਂ ਪਹਿਲਾਂ ਬੀਬਾ ਜਸਵੀਰ ਕੌਰ ਵਾਈਫ ਆਫ ਸਵਰਗਵਾਸੀ ਸਵਰਨ ਸਿੰਘ ਦਕੋਏ ਤੋਂ ਨੇ, ਇਹ ਵਿਧਵਾ ਨੇ, ਇੱਕ ਛੋਟਾ ਇਹਨਾਂ ਦਾ ਬੱਚਾ ਹੈ। ਬੱਚੇ ਦੀ ਪੜ੍ਹਾਈ ਅਸੀਂ ਅੱਗੇ ਵੀ ਇਹਨਾਂ ਦੀ ਰੱਖੀ ਹੋਈ ਹੈ, ਜਾਰੀ ਹੈ। ਇਸ ਤੋਂ ਪਹਿਲਾਂ ਇਹਨਾਂ ਦੇ ਪਤੀ ਦੇਵ ਐਕਸੀਡੈਂਟ ਹੋ ਗਿਆ ਸੀ, ਉਹਦੀ ਲੱਤ ਟੁੱਟ ਗਈ ਸੀ। ਲਗਭਗ ਪੰਜਾਹ ਸੱਠ ਹਜ਼ਾਰ ਰੁਪਈਆ ਖਰਚਾ ਅਸੀਂ ਉਦੋਂ ਇਹਨਾਂ ਤੇ ਕੀਤਾ ਸੀ ਤੇ ਰੱਬ ਦੀ ਕਿਰਪਾ ਜੋ ਉਹਨਾਂ ਨੂੰ ਚੰਗਾ ਲੱਗਾ, ਕੁਝ ਸਮਾਂ ਉਹ ਠੀਕ ਰਹੇ, ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ। ਹੁਣ ਇਹਨਾਂ ਦਾ ਕੋਈ ਸਹਾਰਾ ਨਹੀਂ ਹੈਗਾ। ਅਸੀਂ ਤਕਰੀਬਨ ਇਹਨਾਂ ਨੂੰ ਜੋ ਵੀ ਲੋੜਵੰਦ ਇਹ ਚਾਹੁੰਦੇ ਨੇ ਅਸੀਂ ਕੁਛ ਨਾ ਕੁਛ ਸਹਾਇਤਾ ਕਰਦੇ ਰਹਿੰਦੇ ਹਾਂ। ਹੁਣ ਇਹਨਾਂ ਨੂੰ ਦੋ ਹਜ਼ਾਰ ਰੁਪਏ ਦੀ ਰਾਸ਼ੀ ਦਿੱਤੀ ਜਾ ਰਹੀ ਹੈ ਤਾਂ ਕਿ ਆਪਣਾ ਇਹਨਾਂ ਦੇ ਮਕਾਨ ਚਾਹੁੰਦੇ ਨੇ, ਥੋੜ੍ਹੀ ਬਹੁਤੀ ਜੋ ਵੀ ਸਹਾਇਤਾ ਮੁਰੰਮਤ ਕਰ ਸਕਦੇ ਹੋ ਕਰ ਲੈਣ। ਇੱਥੇ ਅੱਜ ਇਹ ਕੁਛ ਕਹਿਣਾ ਵੀ ਚਾਹੁੰਦੇ, ਬੋਲੋ।
ਸਾਡੀ ਬਹੁਤ ਮਦਦ ਕੀਤੀ ਬਾਬਾ ਜੀ ਨੇ। ਮੇਰੇ ਘਰ ਵਾਲੇ ਦੀ ਲੱਤ ਟੁੱਟ ਗਈ ਸੀ ਅੰਮ੍ਰਿਤਸਰ। ਕੋਈ ਵੀ ਸਾਨੂੰ ਵੀ ਕੋਈ ਸਹਾਰਾ ਨਹੀਂ ਸੀ, ਇਹਨਾਂ ਨੇ ਸਾਨੂੰ ਸਹਾ- ਇਹਨਾਂ ਨੇ ਸਾਨੂੰ ਸਹਾਰਾ ਦਿੱਤਾ। ਲੱਤ ਟੁੱਟੀ ਸੀ ਮੇਰੇ ਘਰ ਵਾਲੇ ਦੀ, ਪੰਜਾਹ ਸੱਠ ਹਜ਼ਾਰ ਦਾ ਇਲਾਜ ਕੀਤਾ ਇਹਨਾਂ ਬਾਬਾ ਜੀ ਨੇ। ਹੁਣ ਸਾਡੇ ਕਮਰੇ ਚ ਆਉਣ ਡੇ ਨੇ ਬਹੁਤ ਜ਼ਿਆਦਾ ਵੀ ਮੇਰਾ ਕਿ ਘਰ ਵਾਲੇ ਦੀ ਮੌਤ ਹੋ ਗਈ ਸੀਗੀ ਤੇ ਮੈਂ ਤੇ ਇੱਕ ਮੇਰਾ ਛੋਟਾ ਬੱਚਾ ਵਾ, ਸਾਡਾ ਕੋਈ ਸਹਾਰਾ ਨਹੀਂ। ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਮਦਦ ਦਿੱਤੀ ਬਾਬਾ ਜੀ ਨੇ ਬਹੁਤ। ਹੁਣ ਵੀ ਸਾਨੂੰ ਕਮਰੇ ਚ ਆਉਣ ਡੇ ਸੀਗੇ ਤੇ ਇਸ ਕਰਕੇ ਸਾਡੀ ਬਹੁਤ ਮਦਦ ਕੀਤੀ ਬਾਬਾ ਜੀ ਨੇ।
ਗੋਗੀ ਵਾਈਫ ਆਫ ਸਵਰਗਵਾਸੀ ਬਖਸ਼ੀਸ਼ ਸਿੰਘ ਕੁਮਾਨ, ਉਹਨਾਂ ਨੂੰ ਵੀ ਮਾਲੀ ਮਦਦ ਦਿੱਤੀ ਜਾ ਰਹੀ ਹੈ। ਇਹਨਾਂ ਦੇ ਮਕਾਨ ਵੀ ਕੱਚਾ ਹੈ, ਚਾਹੁੰਦੇ ਨੇ ਤੇ ਚਲੋ ਗੁਰੂ ਨਾਨਕ ਸਾਹਿਬ ਕਿਰਪਾ ਕਰਨੇ, ਥੋੜਾ ਬਹੁਤਾ ਆਪਣਾ ਕਾਜ ਇੱਧਰ ਆਓ।
ਬਲਵਿੰਦਰ ਕੌਰ, ਬਲਵਿੰਦਰ ਕੌਰ ਵਾਈਫ ਆਫ ਸਵਰਗਵਾਸੀ ਬਖਸ਼ੀਸ਼ ਸਿੰਘ ਕੁਮਾਨ। ਪਾਲ ਸਿੰਘ ਕਿਸ਼ਨਕੋਟ। ਇਹ ਪਿੰਕੀ ਵਾਈਫ ਆਫ ਜਸਪਾਲ ਸਿੰਘ ਕਿਸ਼ਨਕੋਟ ਤੋਂ ਨੇ, ਗਰੀਬ ਪਰਿਵਾਰ ਨਾਲ ਸੰਬੰਧਿਤ ਨੇ, ਬਾਲਿਆਂ ਵਾਲੀ ਛੱਤ ਹੈ, ਇਹਨਾਂ ਦੀ ਵੀ ਇਸ ਤਰ੍ਹਾਂ ਦੀ ਸਮੱਸਿਆ ਹੈ ਔਰ ਇਹਨਾਂ ਨੂੰ ਵੀ ਥੋੜੀ ਮਾਲੀ ਮਦਦ ਦਿੱਤੀ ਜਾ ਰਹੀ ਹੈ ਤਾਂ ਕਿ ਆਪਣਾ ਕਾਰਜ ਕਰ ਸਕਣ। ਸੁਖਵੰਤ ਕੌਰ ਵਾਈਫ ਆਫ ਜਗਰੂਪ ਸਿੰਘ, ਦੋ ਹਜ਼ਾਰ। ਇਹ ਕਿਸ਼ਨਕੋਟ ਤੋਂ ਨੇ, ਇਹਨਾਂ ਦੇ ਵਿਧਵਾ ਨੇ, ਇਹਨਾਂ ਦੇ ਤਿੰਨ ਛੋਟੇ ਬੱਚੇ ਆ, ਪੇਕੇ ਘਰ ਰਹਿ ਰਹੇ ਨੇ। ਬੱਚਿਆਂ ਦੀ ਕੁਝ ਰਾਸ਼ਨ ਪਾਣੀ ਵਾਸਤੇ ਇਹਨਾਂ ਨੂੰ ਵੀ ਫੰਡ ਦਿੱਤਾ ਜਾ ਰਿਹਾ ਹੈ। ਗੁਰੂ ਨਾਨਕ ਸਾਹਿਬ ਕਿਰਪਾ ਕਰਨ। ਰਾਜਵੀਰ ਕੌਰ ਸਵਰਗਵਾਸੀ ਕੁਲਵਿੰਦਰ ਸਿੰਘ ਪੇਜੋ ਚੱਕ। ਅਮਨਦੀਪ ਕੌਰ ਸਵਰਗਵਾਸੀ ਗੁਰ ਇਕਬਾਲ ਸਿੰਘ ਭਗਤੂਪੁਰ। ਮੇਰੇ ਇਕੱਠੀ ਇਹ ਵੀ ਵਿਧਵਾ ਨੇ ਔਰ ਇਹਨਾਂ ਦੇ ਬੱਚਾ ਵੀ ਹੈ ਤਿੰਨ ਸਾਲ ਦਾ, ਉਹਨਾਂ ਦੀ ਪਿੱਛੇ ਡੈਥ ਹੋ ਗਈ ਹੈ। ਇਹਨਾਂ ਨੂੰ ਵੀ ਕੁਛ ਮਾਲੀ ਮਦਦ ਦਿੱਤੀ ਜਾ ਰਹੀ ਹੈ। ਮੈਨੂੰ ਪੂਰਾ ਨਾਂ ਕੀ ਹੈ?
ਮਨਪ੍ਰੀਤ
ਮਨ ਮਨ- ਮਨ- ਮਨਪ੍ਰੀਤ ਕੌਰ ਡਾਟਰ ਆਫ ਅਮਰੀਕ ਸਿੰਘ ਭਗਤੂਪੁਰ। Kirandeep Kaur daughter of Joginder Singh Mandiala.
Jaswinder Kaur.
Jaswinder Kaur daughter of Baljit Singh. Harjinder ਤੇ ਆਈ ਨਹੀਂ, ਹਰਜਿੰਦਰ ਦਾ ਮਨਦੀਪ ਦੇ ਦੇ, ਇਹ ਤੁਹਾਨੂੰ ਦੇ ਦਿੰਦੇ ਆ, ਤੁਸੀਂ ਫੜਾ ਦਿਓ। ਹਾਂ, ਇਹ ਫੜੀ, ਹਰਜਿੰਦਰ ਨੂੰ ਦੇਣੇ ਹੈ।
ਉਹਨੂੰ ਦੇ ਚਲੋ।
ਸੋ ਇਹ ਅੱਜ ਜਿੰਨੀ ਸਹਾਇਤਾ ਆਈ ਸੀ ਉਹ ਅਸੀਂ ਡਿਸਟ੍ਰੀਬਿਊਟ ਕੀਤੀ ਹੈ। ਅੱਗੋਂ ਵੀ ਜਿਵੇਂ ਜਿਵੇਂ ਸੇਵਾਵਾਂ ਮਿਲਦੀਆਂ ਰਹਿਣਗੀਆਂ, ਗੁਰੂ ਨਾਨਕ ਬਾਬਾ ਜੀ ਕਿਰਪਾ ਕਰਨ, ਇਹਨਾਂ ਸਭ ਦੇ ਘਰਾਂ ਪਰਿਵਾਰਾਂ 'ਚ ਸੁੱਖ ਸ਼ਾਂਤੀ ਚੜ੍ਹਦੀ ਕਲਾ ਰਵੇ ਤੇ ਜਿਨ੍ਹਾਂ ਨੇ ਫੰਡ ਭੇਜਿਆ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਤੌਫੀਕ ਬਖਸ਼ਣ, ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਗੁਰੂ ਨਾਨਕ ਪਾਤਸ਼ਾਹ ਤੇ ਕਿਰਪਾ ਕਰਨ, ਉਹ ਪੂਰੀਆਂ ਕਰਨ। ਸੋ ਮੈਂ ਸਾਡੇ ਸਰਪੰਚ ਸਾਹਿਬ ਆਏ ਆ, ਮੌਜੂਦ ਬੰਦੇ ਆਏ ਨੇ, ਦੋ ਮਿੰਟ ਵਾਸਤੇ। ਸਰਪੰਚ ਜੀ ਆਓ ਇੱਕ ਮਿੰਟ ਲਈ।
ਬਾਬਾ ਸੁਖਦੇਵ ਸਿੰਘ ਬੇਦੀ ਗੁਰੂ ਨਾਨਕ ਸਾਹਿਬ ਦੀ ਸੋਲ੍ਹਵੀਂ ਅੰਸ਼ ਬੰਸ ਡੇਰਾ ਬਾਬਾ ਨਾਨਕ ਵਾਲੇ ਕਸਬਾ ਘੁਮਾਣ ਵਿਖੇ ਲੋੜਵੰਦ ਬੀਬੀਆਂ ਨੂੰ, ਜਿਨ੍ਹਾਂ ਦੀਆਂ ਛੱਤਾਂ ਚੋਂਦੀਆਂ ਸੀ ਜਾਂ ਜਿਨ੍ਹਾਂ ਦਾ ਕੋਈ ਨੁਕਸਾਨ ਹੋ ਗਿਆ ਭਾਰੀ ਬਾਰਿਸ਼ਾਂ ਦੇ ਦੌਰਾਨ, ਉਹਨਾਂ ਦੀ ਵਿੱਤੀ ਸਹਾਇਤਾ ਕੀਤੀ ਬਾਬਾ ਜੀ ਨੇ। ਬਾਬਾ ਜੀ ਧਰਮ ਕਾਰਜਾਂ ਤੇ ਲੱਗੇ ਆ। ਥੋੜੇ ਦਿਨ ਪਹਿਲਾਂ ਵੱਡੇ ਸਮਾਗਮ ਕਰਾਏ ਆ ਡੇ- ਟਾਂਡਾ ਉੜਮੁੜ ਵਿਖੇ। ਇਸ ਕਰਕੇ ਬਾਬਾ ਜੀ ਨੇ ਹੜ੍ਹਾਂ ਵਿੱਚ ਪਹਿਲਾਂ ਵੀ ਸੰਗਤ ਦੀ ਮਦਦ ਕੀਤੀ ਆ, ਹੁਣ ਵੀ ਕਸਬਾ ਘੁਮਾਣ ਵਿੱਚ ਤੇ ਆਲੇ ਦੁਆਲੇ ਦੀਆਂ ਜਿੱਥੇ ਇਹਨਾਂ ਨੇ ਵੇਖਿਆ ਕਿ ਲੋੜ ਆ, ਜ਼ਰੂਰੀ ਲੋੜ ਆ, ਲੋਕਾਂ ਦੇ ਕੋਠੇ ਚੋਂਦੇ ਆ ਜਾਂ ਕੋਈ ਢਿੱਲਾ ਮੱਠਾ ਵਾ, ਕੋਈ ਬਿਮਾਰ ਆ, ਲਾਚਾਰ ਆ, ਲੋੜਵੰਦ ਆ, ਉਹਨਾਂ ਲੋੜਵੰਦਾਂ ਦੀ ਮਦਦ ਲਈ ਅੱਗੇ ਆਏ ਆ। ਅਸੀਂ ਬਾਬਾ ਸੁਖਦੇਵ ਸਿੰਘ ਬੇਦੀ ਦਾ, ਇਹਨਾਂ ਦੇ ਸਾਰੇ ਪਰਿਵਾਰ ਦਾ ਨਗਰ ਵੱਲੋਂ, ਇਲਾਕੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਬਾਬਾ ਜੀ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਇਸੇ ਤਰ੍ਹਾਂ ਹੀ ਇਹ ਸੰਗਤਾਂ ਦੇ ਦੁੱਖ ਸੁੱਖ 'ਚ ਸ਼ਾਮਲ ਹੁੰਦੇ ਰਹਿਣ, ਧਰਮ ਕਾਰਜਾਂ 'ਚ ਜੁਟੇ ਰਹਿਣ ਤੇ ਚੜ੍ਹਦੀ ਕਲਾ 'ਚ ਰਹਿਣ। ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆ ਵਾਹਿਗੁਰੂ ਜੀ ਕੀ ਫਤਿਹ।
ਸੋ।
ਸਤਿ ਸ੍ਰੀ ਅਕਾਲ।